ਲਾਉਂਦੀ ਰਹੀ ਤੇ ਮੈਂ ਚਿੱਟਾ ਲਾਉਂਦਾ ਰਿਹਾ। ਜਾ ਕੇ ਪਹਿਲਾਂ ਚੁੱਲ੍ਹੇ 'ਚ ਗੋਹੇ ਲਾ ਲੈ, ਮੰਮੀ ਨੇ ਦਾਲ ਬਣਾਉਣੀ ਹੈ। ਚਿੱਟਾ ਬਾਅਦ ਚ ਲਾ ਲਈ, ਜਿਹੜਾ ਭਾਂਡਿਆਂ ਦਾ ਢੇਰ ਪਿਆ ਜਾ ਕੇ ਉਹ ਮਾਂਜ ਲੈ। ਤੈਨੂੰ ਮੈਂ ਲਵਾਉਣਾ ਚਿੱਟਾ, ਤੈਨੂੰ ਹੁਣੀ ਦਿੰਨਾ ਮੈਂ ਕੱਢ ਕੇ ਕੈਪਸੂਲ, ਤੈਨੂੰ ਦਮਾਂ ਲਾ ਕੇ ਤੈਨੂੰ ਮੈਂ ਜਰਦਾ। ਸ਼ਰਮ ਤਾਂ ਨਹੀਂ ਆਉਂਦੀ? ਕੋਈ ਚੱਜ ਦੇ ਗਾਣੇ ਤੇ ਵੀਡੀਓ ਬਣਾ ਲੈ। ਆ ਦੇ ਲੋ, ਸਵੇਰੇ ਸੁੱਤੀ ਉੱਠ ਕੇ ਲੱਗੀ ਮੈਂ ਚਿੱਟਾ ਲਾਉਂਦੀ ਰਹੀ, ਤੂੰ ਲਾਰੇ ਲਾਉਂਦਾ ਰਿਹਾ। ਜੇ ਚਿੱਟਾ ਲਾਉਂਦੀ ਹੁੰਦੀ ਨਾ, ਜਿਹੜੇ ਫੋਨ 'ਚ ਵੀਡੀਓ ਬਣਾਉਣੀ ਇਹ ਵੀ ਵਿਕਿਆ ਹੁੰਦਾ। ਚਿੱਟਾ ਨਹੀਂ ਤੇਰੇ ਚਪੇੜਾਂ ਲਾਉਣ ਵਾਲੀਆਂ ਨੇ, ਲੰਬੇ ਮੂੰਹ ਵਾਲੀ ਏ, ਕਰਦੀ ਦੇਖ ਕੀ ਹੈਗੀ। ਕੰਮ ਕਰਨ ਨੂੰ ਕਹਿੰਦਾ ਤੁਹਾਨੂੰ ਮੌਤ ਪੈਂਦੀ ਤੇ ਤੁਹਾਨੂੰ ਐਂ ਨਹੀਂ ਪਤਾ ਲੱਗਦਾ ਵੀ ਕਿਹੜੇ ਗਾਣੇ ਤੇ ਕਿਹੜੀ ਵੀਡੀਓ ਬਣਾਉਣੀ ਹੈ। ਵੱਡੀ ਤੂੰ ਜੱਗੇ ਅਮਲੀ ਦੀ ਕੁੜੀ, ਤੈਨੂੰ ਦਿੰਨਾ ਮੈਂ ਖੜ ਜਾ ਜਰਦਾ ਮਲ ਕੇ।
ਰੱਬ ਕੋਈ ਲਵੀ ਡਵੀ ਜਿਹਾ ਗੱਭਰੂ।